ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਦੇ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਅੱਜ ਆਪਾਂ ਆਏ ਹਾਂ ਜੀ ਉਸਤਾਦ ਰੋਮੀ ਉਸਤਾਦ ਜੀ ਜਰਮਨ ਵਾਲੇ ਉਹਨਾਂ ਨਾਲ, ਤੇ ਆਪਾਂ ਉਹਨਾਂ ਦੇ ਤੁਹਾਨੂੰ ਪਹਿਲਾਂ ਪ੍ਰਵਾਜੀ ਕਬੂਤਰਾਂ ਦਾ ਜਿਹੜਾ ਆਪਾਂ ਸ਼ੌਂਕ ਕਰਾਇਆ ਵਾ, ਹੁਣ ਤੁਹਾਨੂੰ ਆਪਾਂ ਉਹਨਾਂ ਦੇ ਜਿਹੜੇ ਬਰੀਡਰ ਕਬੂਤਰ ਆ ਇੱਧਰ ਬਣੇ ਸੈੱਟ ਪਏ, ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਤੇ ਬਾਕੀ ਉਸਤਾਦ ਜੀ ਨਹੀਂ ਆਪਣਾ ਜਿਹੜਾ ਵਾ, ਠੀਕ ਹੈ, ਆਨਲਾਈਨ ਜਿਹੜਾ ਸ਼ੌਂਕ ਕਰਦੇ ਰਹਿੰਦੇ ਆ, ਜਿਵੇਂ ਕਿ ਉਹਨਾਂ ਤੁਹਾਨੂੰ ਪਹਿਲੇ ਵੀ ਦਿਖਾਇਆ ਵੀਡੀਓ 'ਚ, ਤੇ ਉਹਨਾਂ ਕੈਮਰੇ ਵਗੈਰਾ ਲਵਾਏ ਹੈਗੇ ਛੱਤ ਤੇ। ਇੱਕ ਉਧਰਲੀ ਸਾਈਡ ਵੀ ਕੈਮਰਾ ਲੱਗਾ ਜੀ ਤੇ ਦੂਜੀ ਸਾਈਡ ਜੀ ਇੱਧਰਲੀ ਸਾਈਡ ਕੈਮਰਾ ਲੱਗਾ, ਤੁਹਾਨੂੰ ਬਾਹਰ ਦਿਖਾ ਦਿੰਦੇ ਆ। ਠੀਕ ਹੈ ਜੀ, ਤੇ ਠੀਕ ਹੈ, ਸਾਰਾ ਸੈਟਅਪ ਹੈਗਾ ਵਾ।
ਆਫ
ਵੇਖੋ ਜੀ, ਉਹਨਾਂ ਬਹੁਤ ਵਧੀਆ ਜਿਹੜਾ ਵਾ ਛੱਤ ਬਣਾਈ ਹੈ, ਬਹੁਤ ਵਧੀਆ ਛੱਤ ਤਿਆਰ ਕੀਤੀ ਹੈ ਜੀ। ਤਕਰੀਬਨ ਵੀਹ ਫੁੱਟ ਜਾਲ ਉੱਚਾ, ਫੇਰ ਉੱਪਰ ਜਿਹੜੀਆਂ ਵਾ, ਠੀਕ ਹੈ ਜੀ, ਫੱਟੀਆਂ ਵੀ ਲਵਾਈਆਂ ਹੈਗੀਆਂ, ਲਾਈਟਾਂ ਦਾ ਪੂਰਾ ਪ੍ਰਬੰਧ ਹੈਗਾ ਵਾ। ਤੇ ਕਬੂਤਰ ਇਹਨਾਂ ਦੇ ਕਾਫੀ ਵਧੀਆ ਉੱਡੇ ਨੇ। ਹੁਣ ਤੁਹਾਨੂੰ ਆਪਾਂ ਇਹਨਾਂ ਦੇ ਬਰੀਡਰ ਜਿਹੜੇ ਕਬੂਤਰ ਉਹਨਾਂ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਹਾਂ। ਤੇ ਨਾਲ ਆਪਣੇ ਉਹਨਾਂ ਦੇ ਬੇਟਾ ਜੀ ਸਣੀ ਵੀਰ ਜੀ ਹੁਣੀ, ਤੇ ਇਹ ਤੁਹਾਨੂੰ ਹੁਣ ਆਪਣੇ ਸ਼ੌਂਕ ਕਰਾਉਣਗੇ ਜਿਹੜੇ ਇਹਨਾਂ ਦੇ ਬਰੀਡਰ ਕਬੂਤਰ ਹੈਗੇ। ਲਓ ਜੀ, ਹੁਣ ਵੀਰ ਜੀ ਨੇ ਹੱਥ 'ਚ ਕਬੂਤਰ ਹੈ ਜੀ, ਇਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ। ਕਰਾਓ ਜੀ ਵੀਰ ਜੀ ਸ਼ੌਂਕ।
ਇਹ ਬਰੀਡਰ ਜੋੜੇ ਵਾਲੇ।
ਤੇ ਇਹ
ਭਾਜੀ
ਲਓ ਜੀ, ਆਈਸ ਚੈੱਕ ਕਰ ਲਓ ਇੱਕ ਵਾਰੀ, ਠੀਕ ਹੈ ਜੀ।
ਆਹ ਇੱਕ ਕਬੂਤਰ ਹੈਗੇ ਰਾਹੁਲ ਉਸਤਾਦ ਜੀ ਪੁਤਲੀ ਘਰ ਦੇ ਹੈਗੇ।
ਹਾਂਜੀ
ਰਾਹੁਲ ਉਸਤਾਦ ਜੀ ਹੈਗੇ ਪੁਤਲੀ ਘਰ ਤੁਹਾਡੀ ਪਾਰਟੀ ਦੇ ਹੀ ਉਹ, ਤੇ ਉਹਨਾਂ ਦਾ ਘਰ ਦਾ ਹੈਗਾ ਕਬੂਤਰ।
ਹਾਂਜੀ ਹਾਂਜੀ।
ਅੱਛਾ ਜੀ।
ਲਓ ਜੀ, ਇਹ ਰਾਹੁਲ ਉਸਤਾਦ ਜੀ ਨੇ, ਠੀਕ ਹੈ ਜੀ, ਤੇ ਉਹਨਾਂ ਦੇ ਘਰ ਦਾ ਜਿਹੜਾ ਕਬੂਤਰ ਹੈ ਜੀ।
ਕਾਫੀ ਉੱਥੇ ਉੱਡਦਾ ਰਿਹਾ ਉਹਨਾਂ ਕੋਲ,
ਅੱਛਾ ਜੀ,
ਲਓ ਜੀ, ਇਹ ਰਾਹੁਲ ਉਸਤਾਦ ਪੁਤਲੀ ਘਰ ਵਾਲੇ, ਉਹਨਾਂ ਦੇ ਘਰ ਚੋਂ ਹੈ ਜੀ, ਠੀਕ ਹੈ ਜੀ। ਉਹਨਾਂ ਦਾ ਉੱਥੇ ਰਿਜ਼ਲਟ ਵਧੀਆ ਰਿਹਾ ਤੇ ਉਸਤਾਦ ਉਹਨਾਂ ਨੇ ਅੱਗੇ ਜੋੜਿਆਂ ਤੇ ਰੱਖਿਆ ਹੈ ਜੀ।
ਤੇ ਉਹ ਦੇ ਕੇ ਗਏ ਸੀਗੇ ਗਿਫਟ।
ਇਹ ਗਿਫਟ ਆਇਆ ਜੀ ਕਬੂਤਰ।
ਤੇ
ਠੀਕ ਹੈ ਜੀ, ਪੰਜੇ ਚੈੱਕ ਕਰੋ।
ਆਹ ਪੰਜੇ ਦੇ ਤੇ ਆਹ ਭਾਈ ਕਬੂਤਰ ਨਾਲ ਲੱਗੀ ਮਾਦੀ, ਆਪਣੀ ਪੁਰਾਣੀ ਘਰ ਦੀ ਹੈਗੀ ਹੈ।
ਅੱਛਾ ਜੀ, ਠੀਕ ਹੈ। ਲਓ ਜੀ, ਇਹਨਾਂ ਦੇ ਘਰ ਦੀ ਮਾਦੀ ਆ, ਉਹ ਜਿਹੜਾ ਨਰ ਤੁਹਾਨੂੰ ਅੱਗੇ ਦਿਖਾਇਆ ਵਾ ਉਹਦੇ ਨਾਲ ਲੱਗੀ ਹੋਈ ਹੈ।
ਇਹਦਾ ਜਿਹੜਾ ਪੁਰਾਣਾ ਕਬੂਤਰ ਸੀ ਉਹ ਮਰ ਗਿਆ ਸਾਡੇ ਕੋਲ, ਤੇ ਤਾਂ ਜੋੜਾ ਤੋੜ ਕੇ ਫੇਰ ਨਾਲ ਲੱਗੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਆਹ ਪਰ ਵੇਖ ਲਓ ਜੀ, ਕੱਟੇ ਹੋਏ ਬੱਚੇ।
ਲਓ ਜੀ, ਪਰ ਬਾਕੀ ਕੱਟੇ ਹੋਏ ਆ, ਪਰ ਫਿਰ ਵੀ ਭਰਾਵਾਂ ਦੇ ਸ਼ੌਂਕ ਨੂੰ।
ਹਾਂ ਚਲੋ ਭਾਈ, ਤੇ ਆਹ ਉਹਦੇ ਪੰਜੇ।
ਲਓ ਜੀ, ਆ ਪੰਜਿਆਂ ਦਾ ਵੀ ਸ਼ੌਂਕ ਕਰ ਲਓ।
ਆਹ ਫੁੱਲੇ ਦਾ ਕਲਰ ਜੀ ਮਾਦੀ ਦਾ।
ਥ੍ਰੀ।
ਆਹ ਭਾਜੀ ਜੋੜਾ ਘਰ ਦਾ।
ਲਓ ਜੀ,
ਇਹ ਲੁਧਿਆਣਿਓਂ ਆਇਆ ਸੀ ਜੋੜਾ।
ਲਓ ਜੀ ਇਹ
ਲੁਧਿਆਣਿਓਂ ਆਇਆ ਜੀ ਜੋੜਾ, ਠੀਕ ਹੈ ਜੀ। ਤੇ ਅੱਗੇ ਜੋੜਿਆਂ ਵਿੱਚ ਇਹਨੂੰ ਰੱਖਿਆ ਆਪਾਂ, ਠੀਕ ਹੈ ਜੀ।
ਰਿਜ਼ਲਟ ਰਹਿੰਦਾ ਕਿ ਬੋਲਣਾ ਪਰ
ਆ ਲਓ ਜੀ ਆ ਪਰ ਲਓ ਜੀ, ਇਹਦੇ ਬੱਚਿਆਂ ਦਾ ਰਿਜ਼ਲਟ ਹੈਗਾ। ਚੂਕ ਇਹਦੇ ਬੱਚੇ ਜਿਹੜੇ ਘਰ ਵਾਪਸੀ ਕੀਤੇ ਆ। ਬਾਕੀ ਅਜੇ ਜਿਹੜਾ ਵਾ ਵੀ ਵੱਡੇ ਹੋਣ ਗਾਂਹ ਬਰੀਡਿੰਗ 'ਚ, ਬਾਕੀ ਜਿਵੇਂ ਵੱਡੇ ਬੱਚੇ ਹੋਣਗੇ ਦਸ ਪਰ ਸਾਫ਼ ਕਰਨਗੇ ਜੀ।
ਤੇ ਆਹ ਪੰਜੇ।
ਤੇ ਆਹ ਪੰਜੇ ਜੀ, ਤੇ ਫਿਰ ਇਹਨਾਂ ਨੇ ਗਾਂਹ ਤਿਆਰੀ ਕਰਨਗੇ। ਤੇ ਦੋ ਜਿਹੜੇ ਬੱਚੇ ਇਹਨਾਂ ਨੇ ਅਸੂ ਵਾਸਤੇ ਇਹਨਾਂ ਦੇ ਪੁੱਟੇ ਵੀ ਹੈਗੇ ਇਸ ਜੋੜੇ ਦੇ, ਤੁਹਾਨੂੰ ਕਬੂਤਰ ਵੀ ਨਾਲ ਹੀ ਦਿਖਾ ਦਿੰਦੇ ਆ। ਆਹ ਦੋਵਾਂ ਦਾ ਸ਼ੌਂਕ ਕਰਾ ਦੇ ਇੱਕ ਵਾਰੀ। ਆਹ ਜੋੜਾ ਜੀ ਲੱਗਾ, ਆਹ ਜੋੜਾ ਲੱਗਾ ਜੀ, ਠੀਕ ਹੈ ਜੀ। ਆਹ ਨਰ ਜੀ ਤੇ ਉਹ ਮਾਦੀ ਜੀ। ਹੁਣ ਤੁਹਾਨੂੰ ਮਾਦੀ ਦਾ ਸ਼ੌਂਕ ਕਰਾਉਣ ਲੱਗੇ ਵੀਰ ਜੀ ਨਹੀਂ।
ਠੀਕ ਹੈ ਭਾਜੀ।
ਹਾਂਜੀ,
ਹਾਂਜੀ,
ਆਹ ਦੇ ਪਰ ਤੇ ਆਹ ਪੰਜੇ ਭਾਜੀ ਉਹਦੇ। ਤੇ ਆਹ
ਠੀਕ ਹੈ ਜੀ। ਥ੍ਰੀ।
ਲਓ ਜੀ, ਆਹ ਇੱਕ ਹੋਰ ਕਬੂਤਰ ਦਾ ਵੀਰ ਜੀ ਨਹੀਂ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਜੀ।
ਇਹ ਕਬੂਤਰ ਹੀ ਤੁਸੀਂ ਲੈ ਕੇ ਆਏ ਸੀ ਭਾਈ, ਪਾਪਾ ਨੇ ਗਏ ਸੀ ਲੈਣ ਕਬੂਤਰ, ਜੇ ਤੁਹਾਨੂੰ ਯਾਦ ਹੋਵੇ ਤਾਂ।
ਅੱਛਾ ਜੀ,
ਇਹ ਤੁਹਾਡੇ ਵੱਲੋਂ ਕਬੂਤਰ ਗਿਫਟ ਆਇਆ ਸੀਗਾ ਉਹਨੂੰ।
ਠੀਕ ਠੀਕ
ਦੋ ਢਾਈ ਸਾਲ ਹੋ ਗਏ ਇਹਨੂੰ।
ਠੀਕ ਹੈ ਜੀ। ਤੇ ਇਸ ਦਾ ਰਿਜ਼ਲਟ ਕੀ ਜੀ ਆਪਣੇ ਕੋਲ?
ਰਿਜ਼ਲਟ ਵਧੀਆ।
ਅੱਛਾ ਜੀ,
ਬੱਚਾ ਇਹਦਾ ਨਿਕਲ ਗਿਆ ਸੀ ਤੇ ਉਹ ਆਇਆ ਡੇਢ ਦੋ ਮਹੀਨੇ ਬਾਅਦ ਵਾਪਸ।
ਅੱਛਾ ਜੀ,
ਨੇਰ 'ਚ ਹੀ ਗਿਆ ਸੀ ਤੇ ਦੋ ਕੁ ਮਹੀਨੇ ਬਾਅਦ ਜਿੱਥੋਂ ਉੱਡ ਗਿਆ ਸੀ ਤੇ ਉੱਥੇ ਵਾਪਸ ਬੈਠਾ ਹੋਵੇ।
ਹਾਂਜੀ, ਠੀਕ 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 ਹੈ। ਲਓ ਜੀ ਇਹਨਾਂ ਦਾ
ਮਤਲਬ ਇਹ ਰਿਜ਼ਲਟਡ ਜੋ ਹੈਗਾ ਜੋੜਾ।
ਠੀਕ ਠੀਕ ਠੀਕ। ਲਓ ਜੀ, ਇਸ ਜਿਹੜੇ ਇਹਨਾਂ ਦੇ ਕਬੂਤਰ ਆ, ਇਹਨਾਂ ਦੇ ਜਿਹੜੇ ਜੋੜੇ ਆ, ਉਹਨਾਂ ਦੇ ਵਿੱਚੋਂ ਇੱਕ ਵਧੀਆ ਰਿਜ਼ਲਟਡ ਪੇਅਰ ਆ। ਇਹਦੀ ਮਾਦੀ ਜਿਹੜੀ, ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਇਹ ਇਹਦਾ ਬੱਚਾ ਜੀ ਚਲ ਗਿਆ ਸੀ ਜੇ, ਠੀਕ ਹੈ ਜੀ,
ਜ਼ੀਰੋ ਗੋਲੀ ਲੈ ਗਿਆ ਸੀ ਬੱਚਾ ਇਹਦਾ।
ਜ਼ੀਰੋ ਕਲੀ ਤੇ ਮੱਕੀ ਬੱਚਾ ਇਹਦਾ ਚਲ ਗਿਆ ਸੀ ਤੇ ਬਾਅਦ ਚ ਬਾਕੀ ਡੇਢ ਮਹੀਨੇ ਬਾਅਦ ਜਿਹੜਾ ਆਪਣੇ ਆਪ ਘਰੇ ਆਇਆ ਸੀ ਜੀ ਇਸ ਜੋੜੇ ਦਾ ਬੱਚਾ, ਨਾਲ ਆ ਫੀਮੇਲ ਜੇ।
ਇਸੇ ਖੁੱਡੇ ਦੇ ਬਾਹਰ ਹੀ ਬੈਠਾ ਹੀ ਆ ਕੇ।
ਇਸੇ ਖੁੱਡੇ ਦੇ ਬਾਹਰ ਹੀ ਆ ਕੇ ਬੈਠਾ ਸੀ ਜਿਸ ਆਪਾਂ।
ਖੁੱਡਾ ਖੁੱਡਾ ਬੰਦ ਸੀ, ਉਹ ਜਾਲ ਨਹੀਂ ਸੀ ਬਣਾਇਆ ਨਹੀਂ ਸੀ, ਓਪਨ ਸੀਗਾ ਸਾਰਾ।
ਅੱਛਾ ਜੀ, ਅੱਛਾ ਜੀ, ਠੀਕ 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 ਹੈ।
ਇੱਥੇ ਬੈਠਾ ਬੰਦ ਬੂਹੇ ਲੱਗਿਆ ਆ ਕੇ।
ਲਓ ਜੀ, ਆਪਣਾ ਜਿਹੜਾ ਮਤਲਬ ਕੀ ਦੱਸਦੇ ਪਏ ਵੀਰ ਜੀ ਜਿਵੇਂ ਵੀ ਆਪਣੇ ਉਸ ਟਾਈਮ ਆ ਜਾਲ ਨਹੀਂ ਸੀ ਜੇ ਲੱਗਾ ਆ, ਆਹ ਜਿਹੜਾ ਸੀ ਨਾ, ਠੀਕ ਆ, ਦਰਵਾਜ਼ਾ ਇੱਥੇ ਆ ਕੇ ਆਪਣੇ ਆਪ ਬੈਠਾ ਸੀ, ਕਿਉਂਕਿ ਇੱਥੋਂ ਹੀ ਗਿਆ ਸੀ ਬੱਚਾ, ਇੱਥੇ ਹੀ ਆ ਕੇ।
ਦਰਵਾਜ਼ਾ ਵੀ ਹਿਸਾਬ ਦਾ ਉਹ ਲੱਕੜ ਵਾਲਾ ਹੀ, ਬਾਹਰ ਵਿਖਦਾ ਵੀ ਨਹੀਂ ਬੱਚੇ ਨੂੰ ਉਦੋਂ ਲੈ ਕੇ ਬਾਹਰ ਕੀ ਕੋਠਾ ਕੀ।
ਲਓ ਜੀ, ਉਸ ਟਾਈਮ ਕਹਿੰਦੇ ਪਏ ਆ ਵੀ ਜਿਵੇਂ ਵੀ ਆਪਣੇ ਕਿਹੜਾ ਜੀ ਜੀ
ਜ਼ੀਰੋ ਕਲੀ ਦਾ ਹੀ ਔਰ ਦਰਵਾਜ਼ਾ ਹੀ ਲੱਕੜ ਦਾ ਸੀ ਪਿਛਲੀ ਵਾਰ, ਨਾ ਜਾਲੀ ਲੱਗੀ ਅੱਗੇ।
ਹਾਂਜੀ ਹਾਂਜੀ, ਠੀਕ ਠੀਕ
ਬਾਹਰ ਨਿਕਲਿਆ ਉਹ ਨੇਰੇ ਨੇ ਖਿੱਚੇ ਗਏ ਬੱਚੇ ਦੇ, ਦੋ ਸੀਗੇ, ਇੱਕ ਕੀ ਹੋਰ ਜੋੜੇ ਦਾ ਸੀ, ਇਹ ਵਾਪਸ ਆ ਗਿਆ ਸੀ ਬੱਚੇ ਦੇ।
ਠੀਕ, ਹਾਂਜੀ ਹਾਂਜੀ, ਅੱਛਾ ਜੀ। ਲਓ ਜੀ, ਇਹ ਜੋੜੇ ਦਾ ਜਿਹੜਾ ਬੱਚਾ ਵਾਪਸ ਆ ਗਿਆ ਸੀ ਜੀ, ਠੀਕ ਹੈ ਜੀ।
ਇਹ ਇਹਦੀ ਮਾਦੀ ਲੱਗੀ ਹੈ।
ਲਓ ਜੀ, ਹੁਣ ਮਾਦੀ ਦਾ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਆ ਜੀ। ਆਹ ਮਾਦੀ ਲੱਗੀ ਹੈ।
ਇਹ ਵੀ ਪਾਰ ਦੀ ਮਾਦੀ ਸੀਗੀ, ਫੜੀ ਗਏ ਨੇ ਉੱਧਰ ਬੱਚਿਆਂ ਨੇ।
ਅੱਛਾ ਜੀ,
ਉਹਨਾਂ ਕੋਲ ਲੈ ਕੇ ਆਏ। ਫੋਕਸ ਕਰੋ, ਚੈੱਕ।
ਠੀਕ ਹੋ ਗਈ। ਆਹ ਪਰ ਵੀ
ਉਹ ਪਰ ਕੁੰਡਾ ਲੈਣਾ ਸਾਫ ਹੁੰਦੇ ਆ।
ਠੀਕ ਹੈ।
ਪੋਸਟਰ ਦਾ
ਝਾੜੇ ਝੂੜੇ ਪਏ ਕਬੂਤਰ ਥੋੜ੍ਹੇ ਜਿਹੇ ਤੇ ਆਹ ਪੰਜੇ ਭਾਜੀ ਇਹਦੇ।
ਛੱਡ ਕੇ ਲਾ।
ਲਓ ਜੀ, ਆਹ ਫੀਮੇਲ ਜੇ, ਠੀਕ ਹੈ ਜੀ। ਇਹ ਉਸ ਨਰ ਦੇ ਨਾਲ ਲੱਗੀ ਆ ਤੇ ਬਹੁਤ ਹੀ ਵਧੀਆ ਇਹਨਾਂ ਦਾ ਰਿਜ਼ਲਟ ਰਿਹਾ ਵਾ। ਬਾਕੀ ਡੇਢ ਮਹੀਨੇ ਬਾਅਦ ਵੀ ਬੱਚਾ ਜਿਹੜਾ ਆਪਣਾ ਘਰ ਵਾਪਸੀ ਕੀਤਾ ਸੀ ਜੀ ਇਸ ਜੋੜੇ ਦੇ। ਲਾਗੇ ਦੂਜੇ ਬੰਨੇ ਛੱਤ ਹੈ ਜੀ, ਉਧਰ ਨਹੀਂ ਪਰ ਬੈਠਾ, ਇਸੇ ਇੱਥੇ ਆ ਕੇ ਬੈਠਾ ਹੈ ਜੀ। ਫੇਰ ਇੱਥੇ ਦਰਵਾਜ਼ੇ ਦੇ ਵੀਰ ਜੀ ਨਹੀਂ ਦੱਸਦੇ ਪਏ ਆ।
ਵੀਡੀਓ ਹੈਗੀ ਆ।
ਲਓ ਜੀ, ਆਹ ਵੀਰ ਜੀ ਨੇ ਦੇ ਹੱਥ 'ਚ ਜਿਹੜਾ, ਠੀਕ ਹੈ,
ਅਲੀ ਵਾਲੇ ਬਟੇਰੇ,
ਇਹ ਭਾਜੀ ਇੰਪੋਰਟ ਕਰਾਇਆ ਸੀ ਜੋੜਾ ਵਾਲਾ ਨਾ,
ਨਰ ਆ, ਇਹਦੇ ਬਾਰੇ। ਅੱਛਾ ਜੀ,
ਅਲੀ ਵਾਲਾ
ਅਲੀ ਵਾਲੇ ਬਟੇਰਿਆਂ ਚ ਆਉਂਦੇ ਆ। ਆਹ ਤੇ
ਠੀਕ।
ਅੱਖ ਦਾ ਫੋਕਸ।
ਲਓ ਜੀ, ਜਿਉਂ ਕਿ ਵੀਰ ਜੀ ਨਹੀਂ ਤੁਹਾਨੂੰ ਦੱਸਦੇ ਪਏ ਆ।
ਆਹ ਨਵਾਂ ਹੀ ਪੇਰ ਮੰਗਾਇਆ ਹਲੇ, ਮਹੀਨਾ ਕੀ ਹੋਇਆ ਨਾ।
ਅੱਛਾ ਜੀ, ਸ਼ੌਂਕ ਕਰ ਲਓ ਜੀ।
ਆਂਡੇ ਬੱਚਿਆਂ ਦੀ ਗਰੰਟੀ ਹੈਗੀ ਆ।
ਆਹ ਇਹਦੇ ਪਰ
ਲਓ ਜੀ, ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ।
ਪੂਛ ਦਾ ਇੱਕ ਪੱਤਾ ਪੂਛ ਦਾ।
ਤੇ ਆਹ ਇਹਦੇ ਪੰਜੇ ਭਾਜੀ।
ਕਬੂਤਰ ਉੱਤੇ ਉੱਤੇ ਛੱਡ ਛੱਡ ਕੇ ਦਿਖਾ ਦੇ।
ਉੱਤੇ
ਉੱਤੇ ਉੱਤੇ ਛੱਡ ਕੇ ਦਿਖਾ ਦੇ, ਛੱਡ ਕੇ ਦਿਖਾ।
ਆ ਉੱਤੇ ਸ਼ੌਂਕ ਕਰਾ ਦੇ ਕੋਈ।
ਪਿੱਛੇ ਹੋ ਥੋੜ੍ਹਾ।
ਲਓ ਜੀ, ਆਹ ਨਰ ਜੀ,
ਲਓ ਜੀ, ਵੀਰ ਜੀ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਣ ਲੱਗੇ, ਠੀਕ ਹੈ ਜੀ।
ਕਿਉਂਕਿ ਇਹਨਾਂ ਨੇ ਜਿਹੜਾ ਵਾ ਇਹ ਜੋੜਾ ਜਿਹੜਾ
ਹੁਣ ਫੀਮੇਲ ਦਾ ਕਰਾ, ਕੋਈ ਨਾ ਕੋਈ ਨਾ ਰਹਿਣ ਦੇ।
ਹਾਂ, ਇਹਦੀ ਮਾਦੀ ਹੈ।
ਇਹ ਵੀ ਉਹ ਕੁਆਲਿਟੀ ਹੈ ਸੇਮ। ਪਰ ਕੁੰਦਾ ਦੇਖੋ,
ਠੀਕ ਹੈ ਭਾਜੀ।
ਤਲਵਾਰ ਕੰਨੀ ਮਾਦੀ ਹੈ,
ਔਰ
ਤੇ ਛੱਡਦੀ ਮਾਦੀ ਹੈ। ਮਾਦੀ ਦਾ ਵੀ ਸ਼ੌਂਕ ਕਰੋ, ਪੰਜੇ ਚੈੱਕ ਕਰੋ।
ਚਾਰ ਪੰਜੇ ਭਾਜੀ। ਇਹ ਬੱਚੇ ਲੈ ਕੇ ਵੇਖਾਂਗੇ ਕੀ ਰਿਜ਼ਲਟ ਨਿਕਲਦਾ ਅੱਗੇ ਦਾ।
ਠੀਕ ਹੈ।
ਆਹ ਮਾਦੀ।
ਹੁਣ ਉੱਪਰ ਦਿਖਾ ਛੱਡ ਕੇ,
ਲਓ ਜੀ, ਛੱਡ ਕੇ ਦਿਖਾ ਦਿੰਦੇ। ਲਓ ਜੀ, ਆਹ ਪੇਅਰ ਜੀ। ਠੀਕ ਹੈ ਜੀ।
ਕੁਆਲਿਟੀ ਇੱਕੋ ਹੈਗੀ ਆ,
ਥ੍ਰੀ। ਚਲੋ ਬਾਈ।
ਲਓ ਜੀ, ਆਹ ਹੈ।
ਪੇਅਰ ਹੈਗਾ। ਚੈਨਲ ਵੀ ਦੱਸ ਦਿਓ ਸਾਡਾ ਹੈਗਾ।
ਠੀਕ ਹੈ ਭਾਜੀ। ਔਰ ਪਰ
ਝਾੜੇ ਝੂੜੇ ਪਏ ਆ, ਤਿੰਨ ਤਿੰਨ ਕੰਨੀਆਂ ਬਰਾਬਰ ਹੈਗੀਆਂ।
ਇਹ ਵੀ ਕੱਟਿਆ ਤੇ ਭਟਕ ਗਿਆ ਸੀ ਕਬੂਤਰ ਮੇਰੇ ਕੋਲ।
ਵਾਪਸ ਆਇਆ ਜੀ।
ਆਹ ਦੇਖੋ ਭਾਜੀ।
ਪੂੰਛ ਦਾ ਬੈਲੈਂਸ ਚੈੱਕ ਕਰੋ, ਛੱਡ ਕੇ ਦਿਖਾ ਦਿਓ।
ਆਹ ਲਓ ਜੀ ਪੰਜੇ ਇਹਦਾ। ਆਹ ਗਏ
ਲਓ ਜੀ, ਇਹਦੇ ਨਾਲ ਜਿਹੜੀ ਫੀਮੇਲ ਲੱਗੀ ਹੈ, ਠੀਕ ਹੈ ਜੀ, ਉਹਦਾ ਸ਼ੌਂਕ ਕਰਾਉਣਗੇ ਤੁਹਾਨੂੰ ਵੀਰ ਜੀ।
ਆਹ ਗਏ ਭਾਜੀ।
ਇਹ ਹੈ ਜੀ ਫੁੱਲ ਪੇਅਰ, ਠੀਕ ਹੈ ਜੀ, ਇਹ ਫੀਮੇਲ ਹੈ ਨਾਲ।
ਸਾਫ ਹੈ।
ਕਰਤੀ ਉਹਨੇ
ਹਾਂ, ਕੋਈ ਪੰਜੇ ਇਹ ਵੀ
ਛੱਡ ਕੇ ਸਾਰੇ।
ਤੇ ਛੱਡ
ਲਓ ਜੀ, ਇਹ ਹੈ ਫੁੱਲ ਪੇਅਰ, ਠੀਕ ਹੈ ਜੀ। ਕਾਂਟੇ ਵਾਲੀ ਮਾਦੀ ਤੇ ਸਲਾਲਾ ਨਰ ਲਾਇਆ ਜੀ ਕਰਾਸ 'ਚ, ਠੀਕ ਹੈ।
ਲਓ ਜੀ।
ਥ੍ਰੀ।
ਕਾ ਭਾਈ ਜੋੜਾ ਇੰਪੋਰਟ ਕਰਾਇਆ ਸੀ ਪਾਪਾ ਨੇ।
ਲਓ ਜੀ,
ਪਿਓਰਟੀ ਦਾ।
ਪਿਓਰ ਡੱਬ ਵਾਲਾ, ਠੀਕ ਹੈ ਜੀ, ਜੋੜਾ ਇੰਪੋਰਟ ਕਰਾਇਆ ਸੀ ਉਸਤਾਦ ਜੀ ਉਹਨਾਂ ਨੇ।
ਮੈਂ ਇੱਥੇ ਦਾ ਬੱਚਾ ਲਿਆ, ਵੇਖਦੇ ਰਿਜ਼ਲਟ ਕੀ ਉਹਦਾ।
ਇੱਕ ਬੱਚਾ ਤੇ ਗੋਲਿਆਂ ਸਾਲਾ ਉੱਡਦਾ ਹੀ ਫਿਰਦਾ।
ਉਹ ਕੱਟਿਆ ਹੋਇਆ। ਉਹ ਟੇਬਲ ਉਹ ਬੰਦੇ ਪਰ ਜੀ ਉਹਦੀ।
ਲਓ ਜੀ, ਇਹ ਹੈ ਜੀ ਫੀਮੇਲ।
ਠੀਕ ਹੈ ਭਾਜੀ।
ਠੀਕ ਹੈ ਜੀ।
ਉਹ ਦੇਖੋ, ਚਾਰ ਬੰਦੇ ਪਰ ਮਾਰਾਂਗਾ ਨਾ ਪ੍ਰਧਾਨ।
ਮੇਰਾ ਵੀ।
Two three.
ਲਓ ਜੀ, ਇਹੀ ਬਰੀਡਰ ਪੇਅਰ ਜਿਹੜੇ, ਤੇ ਆਪਾਂ ਨੈਕਸਟ ਵੀਡੀਓ ਤੁਹਾਨੂੰ ਜਿਹੜੇ ਹੋਰ ਵੀ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਗਰਮੀ ਜ਼ਿਆਦੀ ਆ ਤੇ ਇਸ ਕਰਕੇ ਜਿਹੜਾ ਵਾ ਥੋੜ੍ਹਾ ਜਿਹਾ ਆਪਾਂ ਵੇਟ ਕਰਦੇ ਆ, ਤੁਹਾਨੂੰ ਅਗਲੀ ਵੀਡੀਓ 'ਚ ਤੁਹਾਨੂੰ ਮਿਲਦੇ ਆ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।